ਪਾਰਟੀ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੇ ਗਏ ਅੱਗੇ ਆਉਣ ਦੇ ਮੌਕੇ ਪਾਰਟੀ ਚਵੀ ਦਿੱਤੇ ਵੱਡੇ ਅਹੁਦੇ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਪੰਜਾਬ ਦੇ ਕੈਬਨਿਟ ਮੰਤਰੀ ਪੰਜਾਬ ਹਰਦੀਪ ਸਿੰਘ ਮੁੰਡੀਆਂ ਵੱਲੋਂ ਜਿੱਥੇ ਅੱਜ ਜ਼ਿਲ੍ਹਾ ਪੱਤਰ ਦੇ ਆਜ਼ਾਦੀ ਦਿਹਾੜੇ ਦੇ ਸਮਾਗਮ 'ਚ ਕੌਮੀ ਚੰਡਾਲੇ ਰੌਣ ਦੀ ਰਸਮ ਅਦਾ ਕਰਨ ਪਹੁੰਚੇ ਉਸ ਸਮਾਗਮ ਦੇ ਉਪਰੰਤ ਮੰਤਰੀ ਹਰਦੀਪ ਸਿੰਘ ਮੁੰਡੀਆਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਜੋਬਨਪ੍ਰੀਤ ਸਿੰਘ ਰੰਦਾਵਾ ਦੇ ਘਰ ਫਤੇਗੜ ਝੂੜੀਆਂ ਪਹੁੰਚੇ। ਉੱਥੇ ਹੀ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ कि उन्हों पार्टी के सुप्रीमो पंजाब मुख्यमंत्री भगवंत सिंह मान अज पंजाब अचाजान लिय कई उपराले कर रहे हैं चाहे उन्होंने पंजाब सरकार वालों नौकरियां दे के आगे आने के मौके दार्टी के नौजवान वॉल्टियर हैं उन्होंने भी पंजाब सरकार के आप पार्टी वो अहदे वाढ़िया जिम्मेवार दतिया गई ਅੱਥੀ ਹੀ ਜੇਲਾ ਪ੍ਰਦਾਨ ਆਮ ਆਦਮੀ ਪਾਰਟੀ ਜੋਬਨ ਰੰਦਾਵਾ ਦਾ ਕਹਿਣਾ ਸੀ ਕਿ ਉਹਨਾਂ ਲਈ ਵੀ ਇਹ ਮਾਣ ਵਾਲੀ ਗੱਲ ਹੈ ਕਿ ਉਹ ਨੌਜਵਾਨ ਹਨ ਅਤੇ ਇੱਕ ਆਮਕਾਰ ਤੋਂ ਹਨ ਲੇਕਿਨ ਉਹਨਾਂ ਨੂੰ ਪਾਰਟੀ ਨੇ ਵਿਸ਼ਵਾਸ ਕੀਤਾ ਅਤੇ ਪਿਛਲੇ ਸਮੇਂ ਚ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਅਤੇ ਉਹ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾ ਰਹੇ ਹਨ ਅਤੇ ਉਹਨਾਂ ਦੱਸਿਆ ਕਿ ਅੱਜ ਮંત્રી ਹਰਦੀਪ ਸਿੰਘ ਮੁੰਡੀਆਂ ਵੀ ਉਹਨਾਂ ਨੂੰ ਵਿਸ਼ਵਾਸ ਦੇ ਕੇ ਗਏ ਹਨ ਕਿ ਉਹਨਾਂ ਦੇ ਹਲਕੇ ਅਤੇ ਜ਼ਿਲ੍ਹਾ ਲਈ ਜੋ ਵੀ ਵਿਕਾਸ ਦੇ ਕੰਮ ਹਨ ਉਹਨਾਂ 'ਚੋਂ ਪੂਰਾ ਸਾਥ ਦੇਣਗੇ। ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਬਟਾਲਾ ਤੋਂ ਪੱਤਰਕਾਰ ਅਨੀਤਾ 베ਦੀ ਦੀ ਖਾਸ ਰਿਪੋਰਟ। ਵਾਲੀ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰੋਫੈਸਰ ਸੁਮਾਨ ਜੀ ਬੱਚਿਆਂ ਤੋਂ ਵੱਧ ਰੰਗਾਂ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਪ੍ਰਾਰਿਕ ਰੇਸੇ ਲਈ ਆਏ ਆ। ਪਿਆਰ ਇਹਨਾਂ ਦੇ ਪਿਆਰ ਤੇ ਉਹਨੇ ਨੇ ਖਿੱਚੀ ਹੋਏ ਭਜਾਈ ਗੱਡੀ ਭਜਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਘਰੇ ਚੱਲਦੇ ਆ। ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨਾਲ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਜਿਲੋਂ ਪਿਆਰ ਹੈ। ਸੋ ਪ੍ਰਮਾਤਮਾ ਕੀ ਅਰਦਾਸ ਕਰ ਲੈਣ ਕਿ ਭਰਾ ਸਾਡਾ ਹੋ ਤਰੱਕੀ ਕਰੇ। ਕਿ ਅੱਜ ਫਤਗੜ ਚੋਰੀਆਂ ਦੇ ਸਾਰੇ ਭਰਾਵਾਂ ਨੂੰ ਮੈਂ ਆਜ਼ਾਦੀ ਦੀ ਸ਼ੁਭਕਾਮਨਾ ਦਿਨਾਂ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜਗਨਨਦਨ ਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੇ ਮੈਂ ਪਹਿਨ ਦੇ ਆਧਾਰ ਤੇ ਵੱਤ ਵੱਲ ਫੰਡ ਜਿਹੜੇ ਆ ਫਰਦ ਕਰ ਦੂਗੇ ਅੰਡਾ ਵਾਂ ਅਰਵਿੰਨ ਕੇਜਰੀਵਾਲ ਜੀ ਨੇ ਬਹੁਤ ਮਿਹਨਤੀ ਹੋਣਾ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿੰਨੇ ਵੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਜ ਤੇ ਹਰ ਚੈਨਲ ਤੇ ਇਹ ਕਹਿਣਾ ਨਾ ਕਿ ਇੱਕ ਆਮ ਜੇ ਘਰ ਦੇ ਆਮ ਜੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਆ ਇਹ ਜੀ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਹੈ ਤੇ ਅੱਜ ਕਿਉਂਕਿ ਜਿਲ੍ਹਾ ਜਿਹੜਾ ਸਮਾਗਮ ਸੀਗਾ ਪੱਤਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਹੈ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ساری ਜ਼ਿੰਦਗੀ ਕਰਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲਦਾ ਦੇਖੋ ਅੱਜ ਨਸੀ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜਿਲ੍ਹਾ ਵਾਸੀਆਂ ਨੂੰ ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਆ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ